ਸੋਲਾਂ ਸੌ ਪਝੱਤਰ ਤੋਂ ਬਾਅਦ ਕੋਈ ਵੀ Kashmiri ਪੰਡਤਾਂ ਦਾ ਜਥਾ ਪੰਜਾਬ ਕਿਉਂ ਨਹੀਂ ਆਇਆ? ਸਿੱਖਾਂ ਦੇ ਲਈ ਹਾ ਦਾ ਨਾਅਰਾ ਮਾਰਨ ਕਿਉਂ ਨਹੀਂ ਆਇਆ ਅੱਜ ਤੱਕ? ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਜਾਣਦੇ ਨੇ ਕਿ ਸੋਲਾਂ ਸੌ ਪਝੱਤਰ ਦੇ ਵਿੱਚ Kashmiri ਪੰਡਤਾਂ ਦਾ ਇੱਕ ਜਥਾ ਆਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ, ਜਦੋਂ ਕਹਿੰਦੇ ਸੀ ਕਿ ਸਾਨੂੰ ਖਤਰਾ ਪੈਦਾ ਹੋ ਗਿਆ ਤੇ ਤੁਸੀਂ ਸਾਡਾ ਧਰਮ ਦੀ ਰੱਖਿਆ ਕਰੋ। ਤੇ ਉਹਨਾਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਕੁਰਬਾਨੀ ਦਿੱਤੀ ਅਤੇ ਹਿੰਦੂ ਧਰਮ ਦੀ ਰੱਖਿਆ ਕੀਤੀ। ਪਰ ਵੀਰੋ, ਸਵਾਲ ਇੱਥੇ ਖੜ੍ਹਾ ਇਹ ਹੁੰਦਾ, ਜਦੋਂ ਉਹ ਵਕਤ ਗੁਜ਼ਰ ਗਿਆ ਤਾਂ ਫਿਰ ਉਦੋਂ ਬਾਅਦ ਕਦੀ ਵੀ ਕੋਈ ਜਥਾ ਪੰਜਾਬ ਨਹੀਂ ਆਇਆ। ਇਹ ਸਾਡਾ ਇੱਕ ਸ਼ਿਕਵਾ ਵਾ, ਇੱਕ ਸਵਾਲ ਹੈ ਜਿਹੜੇ ਸਾਡੇ ਕਰਨ ਤੋਂ ਉਪਜਦੇ ਨੇ। ਇਸ ਵੀਡੀਓ ਦਾ ਸੰਬੰਧ ਕਿਸੇ ਵੀ ਧਰਮ ਨਾਲ, ਜਾਤ ਨਾਲ, ਖੇਤਰ ਨਾਲ ਨਹੀਂ ਹੈਗਾ। ਇਹ ਇੱਕ ਸ਼ਿਕਵਾ ਆ ਉਹਨਾਂ ਪੰਡਤਾਂ ਨਾਲ, Kashmiri ਪੰਡਤਾਂ ਦੇ ਨਾਲ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਕਦੀ ਆ ਕੇ ਹਾ ਦਾ ਨਾਅਰਾ ਨਹੀਂ ਮਾਰਿਆ ਸੀ। ਵੀਰੋ, ਸਵਾਲ ਤੇ ਖੜ੍ਹਾ ਇਹ ਹੁੰਦਾ ਨਾ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸੋਲਾਂ ਸੌ ਪਝੱਤਰ ਨੂੰ ਹੁੰਦੀ ਆ ਤੇ ਸੋਲਾਂ ਸੌ ਸਤਾਸੀ ਨੂੰ ਭੰਗਾਣੀ ਦਾ ਪਹਿਲਾ ਯੁੱਧ ਹੁੰਦਾ ਆ ਉਸ ਸਮੇਂ ਦੇ ਹਿੰਦੂ ਪਹਾੜੀ ਰਾਜਿਆਂ ਦੇ ਨਾਲ, ਜਿਹਦੇ ਵਿੱਚ ਜਿਹਨੂੰ ਆਪਾਂ ਬਾਈ ਧਰ ਦੇ ਰਾਜੇ ਕਹਿ ਦਿੰਦੇ ਆ, ਜਿਹਨੂੰ ਆਪਾਂ ਭੀਮ ਚੰਦ ਬਲਾਸਪੁਰੀਆ ਕਹਿ ਦਿੰਦੇ ਹਾਂ, ਜਿਹਦੀ ਅਗਵਾਈ 'ਚ ਜੰਗ ਹੁੰਦੀ ਆ। ਤੇ ਉਦੋਂ ਗੁਰੂ ਸਾਹਿਬ ਜੀ ਦਾ ਤੁਹਾਨੂੰ ਪਤਾ ਕਿ ਸੋਲਾਂ ਸੌ ਛਿਆਹਠ ਨੂੰ ਪ੍ਰਕਾਸ਼ ਹੁੰਦਾ ਤੇ ਸਤਾਰਾਂ ਸੋਲਾਂ ਸੌ ਸਤਾਸੀ ਨੂੰ ਜੰਗ ਹੁੰਦੀ। ਇੱਕੀਆਂ ਸਾਲਾਂ ਬਾਅਦ ਇਹ ਜੰਗ ਕਰਨ ਆ ਜਾਂਦੇ। ਉਦੋਂ ਆਉਣਾ ਚਾਹੀਦਾ ਸੀ Kashmiri ਪੰਡਤਾਂ ਦਾ ਜਥਾ, ਉਹਨਾਂ ਨੂੰ ਸਮਝਾਉਣ ਕਿ ਤੁਸੀਂ ਇਹ ਕੀ ਲੱਗੇ ਕਰਨ, ਇਹਨਾਂ ਤੇ ਸਾਡੇ ਦੀਆਂ ਜੜ੍ਹਾਂ ਲਾਈਆਂ ਨੇ। ਉਸ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ, ਕਿੰਨੇ ਮਹੀਨੇ ਘੇਰਾ ਪਿਆ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ। ਸਤਾਰਾਂ ਸੌ ਚਾਰ ਦੇ ਵਿੱਚ ਤੇਰਾਂ ਲੜਾਈਆਂ ਜਿਹੜੀਆਂ ਇਹ ਬਿਲਾਸਪੁਰ ਦੇ ਪਹਾੜੀ ਹਿੰਦੂ ਰਾਜ ਨੇ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਲੜੀਆਂ। ਉਦੋਂ ਕਿਉਂ ਨਹੀਂ ਜਥਾ ਆਇਆ? ਉਹਨਾਂ ਨੇ ਆ ਕੇ ਕਿਉਂ ਨਹੀਂ ਕਿਹਾ, ਉਹ ਭਾਈ ਤੁਸੀਂ ਇਹ ਕੀ ਗੁਨਾਹ ਕਰ ਰਹੇ ਹੋ, ਇਹਨਾਂ ਤੇ ਸਾਡੀਆਂ ਜੜ੍ਹਾਂ ਲਾਈਆਂ ਸੀ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਛੋਟਾ ਜੋ ਛੋਟੇ ਸਾਹਿਬਜ਼ਾਦੇ ਤੇ ਨਾਲ ਹੀ ਮਾਤਾ ਗੁਜਰ ਕੌਰ ਦੀ ਸ਼ਹਾਦਤ ਹੁੰਦੀ ਆ। ਉਸ ਸਮੇਂ ਦਾ ਜਿਹੜਾ ਸੀ ਗਦਾਰ ਤੇ ਸੂਹੀਆ ਗੰਗੂ ਬ੍ਰਾਹਮਣ ਜਾਂ ਜੇ ਸਰਹੰਦ ਦਾ ਦੀਵਾਨ ਸੁੱਚਾ ਨੰਦ, ਉਹਦੇ ਘਰ ਜਾ ਕੇ ਵੀ ਤਾਂ ਹਾ ਦਾ ਨਾਅਰਾ ਮਾਰਨਾ ਚਾਹੀਦਾ ਵੀ ਉਹ ਤੂੰ ਹੀ ਇਹ ਗੁਨਾਹ ਕਿਉਂ ਕੀਤਾ, ਕਿਉਂ ਨਹੀਂ ਆਏ Kashmiri ਪੰਡਤਾਂ ਦਾ ਜੱਥਾ? ਇਹ ਸਵਾਲ ਤੇ ਸਾਡਾ ਕਰਨਾ ਬਣਦਾ ਨਾ। ਉਸ ਤੋਂ ਬਾਅਦ ਜਿਹੜਾ ਸੀ ਲਖਪਤ ਰਾਏ ਤੇ ਜਸਪਤ ਰਾਏ, ਜਿਹੜੇ ਲਾਹੌਰ ਦੀਵਾਨ ਦੇ ਰਹੇ ਨੇ ਜ਼ਕਰੀਆ ਖਾਂ ਦੇ ਸਮੇਂ, ਜਿਹਨੇ ਛੋਟਾ ਘੱਲੂਘਾਰਾ ਕਾਹਨੂੰਵਾਨ ਛੰਭ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ 'ਚ ਕੀਤਾ, ਕਰੀਬ ਦਸ ਹਜ਼ਾਰ ਸਾਡੇ ਬੱਚੇ ਜਿਹੜੇ ਸ਼ਹੀਦ ਕਰ ਦਿੱਤੇ, ਬਜ਼ੁਰਗ ਕਰਤੇ, ਧੀਆਂ ਭੈਣਾਂ ਕਰਤੀਆਂ, ਸਾਡੇ ਨੌਜਵਾਨ ਕਰ ਦਿੱਤੇ। ਉਦੋਂ ਵੀ Kashmiri ਪੰਡਤਾਂ ਦਾ ਕੋਈ ਜੱਥਾ ਆਉਣਾ ਚਾਹੀਦਾ ਸੀ, ਉਹਨੂੰ ਜਸਪਤ ਰਾਏ ਨੂੰ, ਲਖਪਤ ਰਾਏ ਨੂੰ ਲਾਹਨਤਾਂ ਪਾਉਣ ਕਿ ਤੁਸੀਂ ਇਹ ਕੀ ਕੀਤਾ ਓਏ, ਤੂੰ ਇਹਨਾਂ ਤੇ ਸਾਡੀਆਂ ਜੜ੍ਹਾਂ ਲਾਈਆਂ ਸੀ।
ਇਹ ਉਹ ਲਖਪਤ ਰਾਏ ਆ ਜਿਹੜਾ ਕਹਿੰਦਾ ਸੀ ਗੁੜ ਸ਼ਬਦ ਨਹੀਂ ਕਹਿਣਾ, ਗੁੜ ਦੇ ਵਿੱਚੋਂ ਗੁਰੂ ਸ਼ਬਦ ਆਉਂਦਾ, ਇਹਨੂੰ ਭੇਲੀ ਕਹੋ। ਗੁੜ ਨੂੰ ਕਈ ਲੋਕ ਭੇਲੀ ਕਹਿੰਦੇ ਆ। ਇਹ ਲਖਪਤ ਰਾਏ ਦਾ ਹੀ ਸਾਰਾ ਕੀਤਾ ਸੀ, ਕਰਾਇਆ ਸੀ, ਜਿਹਨੇ ਕਿਹਾ ਸੀ ਕਿ ਮੈਨੂੰ ਗੁਰੂ ਸ਼ਬਦ ਸੁਣਦਾ। ਇਸੇ ਬੰਦੇ ਨੇ ਕਿਹਾ ਸੀ ਕਿ ਸੱਚਖੰਡ ਦਰਬਾਰ ਸਾਹਿਬ ਦੇ ਵਿੱਚ ਨੰਗੇ ਸਿਰ ਸਿੱਖ ਇਸ਼ਨਾਨ ਕਰਨ ਜੇ ਸਿੱਖ ਆ ਤੇ ਤਾਂ ਕਿ ਮੈਂ ਉਹਨਾਂ ਨੂੰ ਫੜ ਸਕਾਂ ਤੇ ਸ਼ਹੀਦ ਕਰ ਦੇਵਾਂ। ਉਦੋਂ ਵੀ ਤਾਂ Kashmiri ਪੰਡਤਾਂ ਦਾ ਜੱਥਾ ਹੋਣਾ ਚਾਹੀਦਾ ਸੀ ਨਾ ਹਾ ਦਾ ਨਾਅਰਾ ਮਾਰਨ ਕਿ ਤੁਸੀਂ ਇਹ ਕੀ ਕਰ ਰਹੇ ਹੋ। ਜਦੋਂ ਚੌਧਰੀ ਰਾਏ ਤਰਨ ਤਾਰਨ ਦਾ ਦੇ ਨਜ਼ਦੀਕ, ਜਿੱਥੇ ਭਾਈ ਤਾਰਾ ਸਿੰਘ ਵਾਨ, ਭਾਈ ਤਾਰੂ ਸਿੰਘ ਜੀ ਸ਼ਹੀਦ ਹੋਏ ਨੇ, ਜਿਹਨੂੰ ਆਪਾਂ ਕਹਿ ਸਕਦੇ ਨੂਰਦੀਨ ਦੇ ਨਜ਼ਦੀਕ, ਪੱਟੀ ਦੇ ਨਜ਼ਦੀਕ, ਉਦੋਂ ਰਾਏ ਦੇ ਘਰ, ਚੌਧਰੀ ਰਾਏ ਦੇ ਘਰ ਕਿਉਂ ਨਹੀਂ Kashmiri ਪੰਡਤਾਂ ਦਾ ਕੋਈ ਜੱਥਾ ਆਇਆ ਉਹਨੂੰ ਸਮਝਾਉਣ ਵੀ ਤੂੰ ਆਹ ਕੀ ਗੁਨਾਹ ਕੀਤਾ, ਇਹਨਾਂ ਤੇ ਸਾਡੀਆਂ ਜੜ੍ਹਾਂ ਲਾਈਆਂ ਸੀ। ਸਵਾਲ ਜਿਹੜੇ ਨੇ ਜਵਾਬ ਮੰਗਦੇ ਨੇ ਵੀਰਿਓ। ਫਿਰ ਉੱਨੀ ਸੌ ਸੰਤਾਲੀ ਤੋਂ ਬਾਅਦ ਜਾਂ ਉੱਨੀ ਸੌ ਸੰਤਾਲੀ ਦੇ ਵਿੱਚ ਕਿੰਨੇ ਸਿੱਖ ਸ਼ਹੀਦ ਹੋ ਗਏ, ਕਿੰਨੇ ਧੀਆਂ ਪੁੱਤਰ ਸਾਡੇ ਸ਼ਹੀਦ ਹੋ ਗਏ, ਉਦੋਂ ਕਿਉਂ ਨਹੀਂ ਕੋਈ ਜੱਥਾ ਆਇਆ Kashmiri ਪੰਡਤਾਂ ਦਾ ਹਾ ਦਾ ਨਾਅਰਾ ਮਾਰਨ ਸਿੱਖਾਂ ਦੇ ਲਈ? ਇੱਥੇ ਗੱਲ ਨਹੀਂ ਮੁੱਕਦੀ। ਜਦੋਂ ਸਤਾਰਾਂ ਉੱਨੀ ਸੌ ਪੰਜਾਹ ਦੇ ਵਿੱਚ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਘੋਸ਼ਿਤ ਕਰ ਦਿੱਤਾ ਤੇ ਉਦੋਂ ਵੀ ਤੇ ਜੱਥਾ ਆਉਣਾ ਚਾਹੀਦਾ ਸੀ ਨਾ ਕਿ ਭਾਈ ਇਹ ਤੇ ਉਹ ਲੋਕ ਨੇ ਜਿਨ੍ਹਾਂ ਨੇ ਸਾਨੂੰ ਬਚਾਇਆ ਸੀ, ਅੱਜ ਤੁਹਾਨੂੰ ਚੇਤਾ ਭੁੱਲ ਗਿਆ। ਪਰ ਨਹੀਂ ਆਏ Kashmiri ਪੰਡਤਾਂ ਜੱਥਾ। ਜਦੋਂ ਉੱਨੀ ਸੌ ਸੰਤਾਲੀ ਦੇ ਉੱਨੀ ਸੌ ਸੰਤਾਲੀ ਤੋਂ ਬਾਅਦ ਚੁਰਾਸੀ ਵਾਪਰੀ, ਨਿੱਕੇ ਨਿੱਕੇ ਬੱਚਿਆਂ ਦੇ ਗਲਾਂ 'ਚ ਟਾਇਰ ਪਾ ਕੇ ਸਾੜ ਤੇ ਧੀਆਂ ਭੈਣਾਂ ਨੂੰ ਬੇਇੱਜ਼ਤ ਕਰਤਾ, ਉਦੋਂ ਕਿਉਂ ਨਹੀਂ ਕੋਈ ਜੱਥਾ ਆਇਆ Kashmiri ਪੰਡਤਾਂ ਦਾ ਪੰਜਾਬ ਦੇ ਵਿੱਚ ਆ ਕੇ ਹਾ ਦਾ ਨਾਅਰਾ ਕਿਉਂ ਨਹੀਂ ਮਾਰਿਆ? ਅੱਜ ਜਦੋਂ ਕਿਸਾਨ ਪੰਜਾਬ ਦੇ ਦਿੱਲੀ ਦੇ ਵਿੱਚ ਬੈਠੇ ਨੇ ਅੱਤ ਦੀ ਠੰਡ ਦੇ ਵਿੱਚ ਆਪਣੇ ਹੱਕਾਂ ਲਈ, ਇੰਡੀਆ ਦੇ ਕਿਸਾਨਾਂ ਦੇ ਹੱਕਾਂ ਲਈ, ਉਦੋਂ ਵੀ ਤੇ Kashmiri ਪੰਡਤਾਂ ਦਾ ਕੋਈ ਜੱਥਾ ਆਉਣਾ ਚਾਹੀਦਾ ਸੀ ਨਾ, ਆ ਕੇ ਹਾ ਦਾ ਨਾਅਰਾ ਮਾਰਦਾ, ਆ ਕੇ ਹਿੰਦੂ ਵੀਰਾਂ ਨੂੰ ਦੱਸਦਾ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਨੇ, ਸ਼ਹਾਦਤਾਂ ਦਿੱਤੀਆਂ ਸੀ, ਗੁਰੂ ਤੇਗ ਬਹਾਦਰ ਸਾਹਿਬ ਨੇ, ਭਾਈ ਸਤੀ ਦਾਸ ਨੇ, ਭਾਈ ਦਿਆਲਾ ਜੀ ਨੇ। ਇਸ ਕਰਕੇ ਇਹਨਾਂ ਨੇ ਕਿਉਂ ਨਹੀਂ ਦੱਸਿਆ? ਵੀਰਿਓ, ਇਹ ਸਵਾਲ ਜਿਹੜੇ ਨੇ ਬਹੁਤ ਸਵਾਲ ਪੈਦਾ ਹੁੰਦੇ ਨੇ। ਅਸੀਂ ਅਸੀਂ ਜੋ ਹਿਸਟਰੀ ਪੜ੍ਹੀ ਆ ਉਹਦੇ ਆਧਾਰ ਤੇ ਸਵਾਲ ਕਰਦੇ ਹਾਂ। ਸਵਾਲ ਸਾਡਾ ਕਰਨਾ ਹੱਕ ਵਾ। ਸਾਡਾ ਸਵਾਲ ਸਿਰਫ ਉਹਨਾਂ Kashmiri ਪੰਡਤਾਂ ਦੇ ਪ੍ਰਤੀ ਇੱਕ ਗਿਲਵਾ ਤੇ ਸ਼ਿਕਵਾ ਹੈ, ਇਹਦਾ ਹੋਰ ਕਿਸੇ ਨਾਲ ਕੋਈ ਵੀ ਸੰਬੰਧ ਨਹੀਂ। ਅਸੀਂ ਲੱਖੀ ਸ਼ਾਹ ਵਣਜਾਰਾ ਦੀ ਗੱਲ ਕਰਦੇ ਹਾਂ। ਲੱਖੀ ਸ਼ਾਹ ਵਣਜਾਰੇ ਜਿਹੜੇ ਸਨ ਉਹ ਗੁਰੂ ਤੇਗ ਬਹਾਦਰ ਸਾਹਿਬ ਤੋਂ ਜਿਹੜੇ ਹੀ ਬਹੁਤ ਜ਼ਿਆਦਾ ਸਮਰਪਿਤ ਹੋ ਗਏ ਸੀ ਸਿੱਖ ਧਰਮ 'ਚ। ਉੱਤਰੀ ਭਾਰਤ ਵਿੱਚ ਸਿੱਖਾਂ ਦੀ ਜਨਸੰਖਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਬੜੀ ਤੇਜ਼ੀ ਨਾਲ। ਜਰਨੈਲ ਸਨ ਲੱਖੀ ਸਿੰਘ ਵਣਜਾਰਾ ਜੀ, ਤੇ ਇਸੇ ਕਰਕੇ ਤਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਵੀ ਕੀਤੀ ਤੇ ਗੁਰੂ ਸਾਹਿਬ ਜੇ ਹੁਕਮ ਕਰੋ ਅਸੀਂ ਇਹਨਾਂ ਦੀ ਮੁਗਲ ਹਕੂਮਤ ਦੀ ਇੱਟ ਨਾਲ ਇੱਟ ਖੜਕਾ ਦੇਵਾਂਗੇ। ਕੱਲੀ ਲੜਾਈ ਮੁਗਲ ਹਕੂਮਤ ਨਾਲ ਸੀ, ਨਾ ਕਿ ਮੁਸਲਮਾਨ ਵੀਰਾਂ ਨਾਲ। ਮੁਸਲਮਾਨ ਵੀਰ ਉਦੋਂ ਵੀ ਸਾਡੇ ਮਿੱਤਰ ਸਨ, ਅੱਜ ਵੀ ਸਾਡੇ ਮਿੱਤਰ ਨੇ, ਹਕੂਮਤਾਂ ਕਰਦੀਆਂ ਰਹੀਆਂ ਨੇ। ਇੱਥੇ ਸਵਾਲ ਵੀਰਿਓ ਖੜ੍ਹਾ ਇਹ ਵੀ ਹੁੰਦਾ ਵੀ ਕਿਤੇ ਕੋਈ ਸ਼ੈਤਾਨੀ ਤਾਂ ਨਹੀਂ ਕੀਤੀ ਸਾਡੇ ਨਾਲ ਵਿਰੋਧੀਆਂ ਨੇ, ਦੁਸ਼ਮਣਾਂ ਨੇ, ਕੋਈ ਸਾਡੇ ਨਾਲ ਕਈ ਸਵਾਲ ਪੈਦਾ ਹੁੰਦੇ ਨੇ ਕਿ ਕਿਉਂਕਿ ਬਾਅਦ ਵਿੱਚ ਵੀ ਤਾਂ ਸਾਡੇ ਲਈ ਖਲੋਣਾ ਚਾਹੀਦਾ ਸੀ ਜਦੋਂ ਸਾਡੇ ਤੇ ਇੰਨੇ ਅੱਤਿਆਚਾਰ ਹੋਏ, ਪਰ ਹੋਇਆ ਨਹੀਂ।
ਇੱਥੇ ਇਹ ਵੀ ਗੱਲ ਸਪਸ਼ਟ ਹੈ ਕਿ ਔਰੰਗਜ਼ੇਬ ਦੇ ਨਾਲ ਇਹਨਾਂ ਲੋਕਾਂ ਦੀ ਸਿੱਧੀ ਵਾਰਤਾਲਾਪ ਸੀ। ਇਸੇ ਕਰਕੇ ਤੇ ਔਰੰਗਜ਼ੇਬ ਨਾਲ ਉੱਥੇ ਗੱਲਬਾਤ ਚੱਲੀ ਨਾ, ਉਹਨਾਂ ਕਿਹਾ ਵੀ ਲੈ ਕੇ ਆਓ। ਇਹਦਾ ਮਤਲਬ ਕਿਤੇ ਨਾ ਕਿਤੇ ਠੋਸ ਵਿੱਚ ਕੋਈ ਜ਼ਿਕਰ ਚੱਲਦਾ ਸੀ। ਅਸੀਂ ਇਹਨਾਂ ਵਿਸ਼ਿਆਂ ਤੇ ਜ਼ਰੂਰ ਵਿਚਾਰ ਕਰਾਂਗੇ, ਲੇਕਿਨ ਮਰਿਆਦਾ ਵਿੱਚ ਰਹਿ ਕੇ, ਸੰਵਿਧਾਨ ਵਿੱਚ ਰਹਿ ਕੇ। ਹਰੇਕ ਵੀਰ ਸਾਡਾ ਸਵਾਲ ਜ਼ਰੂਰ ਕਰੇ, ਲੇਕਿਨ ਆਪਣੇ ਸੰਵਿਧਾਨ 'ਤੇ ਰਹਿ ਕੇ ਸਿੱਧੇ ਜਾਂ ਅਸਿੱਧੇ ਤੌਰ ਤੇ ਤਿੱਖੇ ਸਵਾਲ ਨਾ ਕਰੇ, ਕਿਉਂਕਿ ਤਿੱਖੇ ਸਵਾਲ ਜਿਹੜੇ ਆ ਕਈਆਂ ਲੋਕਾਂ ਨੂੰ ਬੜੇ ਚੁੱਭਦੇ ਨੇ, ਬੜੀਆਂ ਚੀਕਾਂ ਨਿਕਲਦੀਆਂ ਪਈਆਂ ਨੇ ਕਈਆਂ ਲੋਕਾਂ ਦੀਆਂ। ਕਰੋ ਤੁਸੀਂ ਜ਼ਰੂਰ ਸਵਾਲ, ਪਰ ਕਰੋ ਅਸਿੱਧੇ ਤੌਰ ਤੇ, ਜਿਹਦੇ ਵਿੱਚ ਜਿਹੜਾ ਵਾ ਤੁਹਾਨੂੰ ਜਵਾਬ ਦੇਣਾ ਸੌਖਾ ਹੋ ਜਾਵੇ, ਜਿੱਦਾਂ ਪਹਿਲਾਂ ਉਹ ਕਰਦਾ ਸੀ ਜਾਂ ਉਹ ਲੋਕ ਕਰਦੇ ਸੀ ਸ਼ਰਾਰਤੀ ਅਨਸਰ, ਜਿਨ੍ਹਾਂ ਨੇ ਸਿੱਖਾਂ ਨੂੰ ਜਿਹੜੇ ਚੁੱਭ ਜਿਹੜੇ ਸਿੱਖਾਂ ਸਿੱਖ ਉਹਨਾਂ ਦੀ ਨਜ਼ਰਾਂ 'ਚ ਚੁੱਭਦੇ ਸਨ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ ਵੀਰਿਓ। ਕਾਰਨ ਵੀ ਇਹੋ ਕਿ ਚੈਨਲ ਆਪਾਂ ਇਸੇ ਕਰਕੇ ਬਣਾਇਆ ਕਿ ਤਾਂ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਜੇ ਕਿ ਸਾਡੇ ਨਾਲ ਕੀ ਕੀ ਵਾਪਰਦਾ, ਕਿੱਥੇ ਕਿੱਥੇ ਵਾਪਰਦਾ ਰਿਹਾ। ਕਦੀ ਮੁੜ ਕੇ ਕੋਈ Kashmiri ਪੰਡਤਾਂ ਦਾ ਜੱਥਾ ਆਇਆ ਹੀ ਨਹੀਂ ਸਿੱਖਾਂ ਦੇ ਲਈ ਹਾ ਦਾ ਨਾਅਰਾ ਮਾਰਨ ਲਈ। ਮੈਂ ਤੁਹਾਡਾ ਵੀਰ principal Bachittar Singh Tarsikka ਅੱਜ ਉਹਨਾਂ ਸਾਰੇ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੀਆਂ ਦਿੱਲੀ ਦੇ ਵਿੱਚ ਸ਼ਹਾਦਤਾਂ ਹੋ ਰਹੀਆਂ ਨੇ ਕਿਸਾਨੀ ਸੰਘਰਸ਼ ਦੇ ਲਈ, ਉਹਨਾਂ ਨੂੰ ਵੀ ਲੱਖ ਲੱਖ ਪ੍ਰਣਾਮ ਕਰਦਾ। ਵੀਰਿਓ, ਜੰਗ ਤੁਸੀਂ ਜਿੱਤ ਕੇ ਹੀ ਆਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।